ਤੋਂ ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ? ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਵਾਲਾਂ ਦਾ ਦੇਖੋ ਬੁਰਾ ਹਾਲ ਹੋਇਆ, ਗਰਮੀ ਕਾਫੀ ਆ। ਗਰਮੀ ਹੋਣ ਕਰਕੇ ਤੇ ਦੁਪਹਿਰੇ ਟਿਕ ਜਾਈਦਾ, ਫਿਰ ਸ਼ਾਮ ਜਿਹੇ ਨੂੰ ਨਿਕਲੀਦਾ। ਆਪਾਂ ਇਸ ਟਾਈਮ ਡੱਬਵਾਲੀ ਤੋਂ ਖਨੌਰੀ ਗਏ ਹੋਏ ਆ, ਇੱਥੇ ਤੰਬੂ ਵਗੈਰਾ ਬਣਾਉਣੇ ਆ, ਠੀਕ ਹੈ। ਫੇਰ ਫੇਰ ਆਪਣੀ ਜਿਹੜੀ ਡਿਊਟੀ ਆਪਾਂ ਡੱਬਵਾਲੀ ਚਲੇ ਜਾਣਾ। ਸੋ ਅੰਦੋਲਨ ਸਾਰਾ ਹੀ ਆਪਣਾ, ਜਿੱਥੇ ਮਰਜ਼ੀ ਹਾਜ਼ਰੀ ਭਰੀਏ, ਕਦੇ ਖਨੌਰੀ, ਕਦੇ ਡੱਬਵਾਲੀ ਤੇ ਕਦੇ ਸ਼ੰਭੂ। ਦੇਖੋ ਜੀ ਮਾਹੌਲ, ਟਰਾਲੀਆਂ 'ਚ ਬਜ਼ੁਰਗ ਸੁੱਤੇ ਪਏ ਨੇ। ਮੈਂ ਕਿਹਾ ਤੁਹਾਡੇ ਚਲੋ ਦਰਸ਼ਨ ਕਰਵਾ ਦਈਏ, ਸਾਹਮਣੇ ਬਜ਼ੁਰਗ ਜਿਹੇ ਪਏ ਆ। ਠੀਕ ਹੈ ਜੀ, ਹੋਰ ਆ ਜਾਓ, ਕਰਦੇ ਹਾਂ ਗੱਲਾਂ ਬਾਤਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਤੁਹਾਨੂੰ ਮਾਹੌਲ ਦਿਖਾਈਏ। ਇੱਥੇ ਰੇਂਜ ਦੀ ਪ੍ਰੋਬਲਮ ਵੀ ਆ ਸਕਦੀ ਹੈ, ਪਰ ਤੁਹਾਨੂੰ ਦਿਖਾਉਂਦੇ ਹਾਂ। ਆ ਜਾਓ, ਜੁੜ ਜਾਓ, ਜੁੜ ਜਾਓ ਮੇਰਾ ਭਰਾ। ਰਾਤ ਦਾ ਸਮਾਂ, ਇਹ ਨਾ ਲਾਈਟ ਇੱਥੋਂ ਵੇਖੋ ਬੰਦ ਕੀਤੀ ਹੋਈ ਆ, ਸਾਹਮਣੇ ਖੰਭਾ, ਠੀਕ ਆ। ਇਸੇ ਲਾਈਟ ਦੀ ਪ੍ਰੋਬਲਮ ਕਰਕੇ ਹੀ ਆਪਾਂ ਜਿਹੜਾ ਪਰਸੋਂ ਧਰਨਾ ਲਾਇਆ ਸੀ, ਪਰ ਫਿਰ ਵੀ ਅੰਦੋਲਨ ਦੇ ਵਿੱਚ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਹਨੇਰਾ ਜਿਹੜਾ ਆ, ਖੰਭਿਆਂ ਵਾਲੀਆਂ ਲਾਈਟਾਂ ਬੰਦ ਪਈਆਂ ਬਾਈ ਜੀ। ਕੱਲੀਆਂ ਆਹ ਪੰਪ ਤੇ ਲਾਈਟਾਂ ਚੱਲਦੀਆਂ, ਬਾਕੀ ਜਿਹੜੀਆਂ ਖੰਭਿਆਂ ਤੇ ਲਾਈਟਾਂ ਬੰਦ ਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਆਹ ਦੇਖੋ ਸਾਹਮਣੇ ਬਾਕੀ ਬੰਦ ਆ। ਦੇਖੋ ਬਜ਼ੁਰਗ ਬੈਠੇ ਆ, ਰਾਤ ਨੂੰ ਕਰਦੇ ਆ ਗੱਲਾਂ ਬਾਤਾਂ, ਮਹਿਫਲਾਂ ਲੱਗੀਆਂ ਨੇ।
ਛਾਤੀ ਮਹੀਨਾ ਨਹੀਂ ਠੀਕ ਹੋਈ ਧੂਏ ਨਾਲ।
ਦੇਖੋ ਜੀ,
ਮਹੀਨਾ ਇੱਕ ਪੂਰਾ ਮੈਂ ਰਿਹਾ ਵਾਂ।
ਸਾਰੇ ਲਾਈਟ ਬੰਦ ਆ। ਖਨੌਰੀ ਬਾਰਡਰ ਦੇ ਜਿਹੜੇ ਹਾਲਾਤ ਉਸ ਇਸ ਟਾਈਮ ਇੱਦਾਂ ਦੇ ਆ ਕਿ ਕੱਲ੍ਹ ਨੂੰ ਹੁਣ ਰੱਬ ਰੱਖੇ ਸੁੱਖ, ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ, ਫੇਰ ਲਾਉਂਦੇ ਹਾਂ ਧਰਨਾ, ਕਰਦੇ ਹਾਂ ਰੋਡ ਜਾਮ। ਜਿੰਨਾ ਚਿਰ ਇਹ ਸਰਕਾਰਾਂ ਨੂੰ ਉਹਦੇ ਆਖਣ ਨੂੰ ਭੀੜ ਨਹੀਂ ਪੈਂਦੀ, ਰੋਡ ਜਾਮ ਨਹੀਂ ਹੁੰਦਾ, ਉਹਨਾਂ ਚਿਰ ਇਹ ਕੁਛ ਨਹੀਂ, ਸਭ ਕੁਛ ਠੀਕ ਕਰ ਦਾਂਗੇ। ਪਰ ਕਰਨਾ ਕਰਾਉਣਾ ਇਹਨਾਂ ਨੇ ਕੀ ਹੈ, ਮਾੜੀਆਂ ਸਰਕਾਰਾਂ ਨੇ, ਹੈ ਨਾ। ਸੋ ਦੇਖੋ ਸੁੰਨਸਾਨ ਛਾਈ ਹੋਈ ਆ ਹਨੇਰੇ ਕਰਕੇ, ਤੇ ਨਹੀਂ ਤਾਂ ਉਹਦੇ ਆਖਣ ਨੂੰ ਮਹਿਫਲਾਂ ਲੱਗੀਆਂ ਹੋਣੀਆਂ ਸੀਗੀਆਂ। ਠੀਕ ਹੈ ਜੀ, ਸਾਰੇ ਟਿਕ ਜਾਂਦੇ ਟਾਈਮ ਨਾਲ, ਅਗਲਾ ਹੁੰਦਾ ਚਲ ਮੱਛਰ ਤੋਂ ਬਚਾ ਕਰਕੇ ਆਪਦਾ ਚੁੱਪ ਕਰਕੇ ਪੈ ਜਾਈਏ। ਸੋ ਇੱਦਾਂ ਦਾ ਮਾਹੌਲ ਆ। ਬਾਕੀ ਆਪਾਂ ਜਿਹੜਾ ਹੈਗਾ ਰੋਸ਼ਨੀ 'ਚ ਬੈਠੇ ਹਾਂ, ਬਜ਼ੁਰਗ ਬੈਠੇ ਆ ਸਾਹਮਣੇ। ਬਾਹਰ ਆਪਾਂ ਦੂਜੇ ਪਾਸੇ ਦੀ ਆਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਪੰਪ ਦੇ ਕੋਲੇ ਕੋਲੇ ਮਾਹੌਲ, ਕਿਉਂਕਿ ਇੱਥੇ ਇੱਥੇ ਰੇਂਜ ਆਪਣੇ ਕੋਲ ਹੈਗੀ ਉਸਤਾਦ, ਉਹ ਤੋਂ ਬਾਅਦ 'ਚ ਰੇਂਜ ਵੀ ਆਪਣੇ ਕੋਲੇ ਪ੍ਰੋਬਲਮ ਆ ਰਹੀ। ਦੇਖੋ ਮਾਹੌਲ।
ਚੱਲ ਰਿਹਾ। ਇਹ ਕੂਲਰ ਕਾਲਰ ਲਿਆਂਦੇ ਕਰਨਗੇ ਕੀ ਜਦੋਂ ਉਹਦੇ ਪ੍ਰੋਬਲਮ ਹੈਗੀ ਜਿਹੜੀ ਲਾਈਟ ਦੀ ਹੈਗੀ ਆ। ਪਰਮਾਤਮਾ ਕਰੂ ਕਿਰਪਾ, ਇੱਕ ਅੱਧੇ ਦਿਨ ਚ ਹੋ ਜੂ ਸੈਟਿੰਗ ਸਾਰਾ ਕੁਛ। ਤੇ ਲਾਈਟ ਤੋਂ ਬਿਨਾਂ ਤੁਹਾਨੂੰ ਪਤਾ ਮੱਛਰ ਮੁੱਛਰ 'ਚ ਪ੍ਰੋਬਲਮ ਕਾਫੀ ਆਉਂਦੀ ਹੈ। ਸੋ ਡਟੇ ਆ, ਕੋਈ ਗੱਲ ਨਹੀਂ, ਨੱਪੀ ਆਉਂਦੇ ਕੰਮ। ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਦੇਖੋ ਮਾਹੌਲ ਤੁਸੀਂ, ਇਸ ਟਾਈਮ ਆਪਾਂ ਪੰਪ ਦੇ ਉੱਤੇ ਹੈਗੇ ਹਾਂ। ਦੇਖੋ ਜੀ ਬਾਹਰ ਦਾ ਮਾਹੌਲ। ਇੱਥੇ ਲਾਈਟ ਦੀ ਪ੍ਰੋਬਲਮ ਕਰਕੇ ਜਿਹੜਾ ਸਾਰਾ ਕੁਝ ਹੋਇਆ। ਹਾਂਜੀ, ਹੈਲੋ ਹੈਲੋ ਹੈਲੋ, ਹਾਂਜੀ, ਕੀ ਹਾਲ ਚਾਲ ਨੇ? ਥੋੜ੍ਹਾ ਖੜ੍ਹ ਕੇ ਆਪਾਂ ਦਿਖਾ ਦਈਏ। ਆਹ ਦੇਖੋ ਵੀਰੇ, ਆਹ ਲਾਈਟ ਬੰਦ ਹੋ ਰਹੀ ਹੈ, ਕਦੇ ਚੱਲ ਰਹੀ ਆ, ਉਧਰ ਲਾਈਟ ਜਗ ਰਹੀ ਹੈ, ਪਰ ਜਿਹੜੇ ਰੋਡ ਦੇ ਉੱਤੇ ਸਾਹਮਣੇ ਲਾਈਟਾਂ ਲੱਗੀਆਂ ਹੋਈਆਂ ਨਾ, ਉਹ ਬਿਲਕੁਲ ਬੰਦ ਆ, ਲਾਈਟ ਨਹੀਂ ਹੈਗੀ। ਜਿਹਨੇ ਵੀ ਆਪਣੇ ਨਾਲ ਇੰਸਟਾਗ੍ਰਾਮ 'ਤੇ ਗੱਲ ਕਰਨੀ ਆ, ਆਈ Harwinder Gill ਦੇ ਨਾਮ 'ਤੇ ਆਪਣੀ I D ਹੈ ਜੀ, ਆਈ Harwinder Gill ਦੇ ਨਾਮ 'ਤੇ ਆਪਣੀ I D ਹੈ ਇੰਸਟਾਗ੍ਰਾਮ 'ਤੇ, ਤੁਸੀਂ ਉੱਥੇ ਵੀ ਜਾ ਕੇ ਫੋਲੋ ਕਰ ਸਕਦੇ ਹੋ। ਆਹ ਦੇਖੋ ਜਿਵੇਂ ਇੱਥੇ ਹੈਗਾ ਪੰਪ 'ਤੇ ਲਾਈਟ ਦੀ ਹੈਗੀ ਹੈ ਸੁਵਿਧਾ, ਆਹ ਇੱਥੋਂ ਮਤਲਬ ਪੱਖਾ ਚੱਲੀ ਜਾਂਦਾ ਅਤੇ ਬਾਕੀ ਜਿਹੜਾ ਲਾਈਟ ਦੀ ਪ੍ਰੋਬਲਮ ਹੋਣ ਕਰਕੇ ਕੁਛ ਵੀ ਚੱਲ ਨਹੀਂ ਰਿਹਾ। ਅਤੇ ਸੋ ਆਪਾਂ ਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰੋ ਆਈ Harwinder Gill ਦੇ ਨਾਮ 'ਤੇ, ਆਪਣਾ ਫੇਸਬੁੱਕ ਪੇਜ 'ਤੇ ਤੁਸੀਂ ਉੱਥੇ ਵੀ ਫੋਲੋ ਕਰ ਸਕਦੇ ਹੋ। ਸਾਹਮਣੇ ਜਿਹੜਾ ਹੈਗਾ ਐਂਬੂਲੈਂਸ ਖੜ੍ਹੀ ਹੈ। ਅਤੇ ਬਾਕੀ ਹੁਣ ਮਾਹੌਲ ਤੁਹਾਨੂੰ ਸੁਬਾਹ ਦਿਖਾਵਾਂਗੇ, ਕਿਉਂਕਿ ਜ਼ਿਆਦਾ ਹਨੇਰਾ ਹੋਣ ਕਰਕੇ ਤੁਸੀਂ ਵੀ ਕੀ ਦੇਖੋਗੇ। ਸੋ ਮੈਨੂੰ ਇਹ ਸੀਗਾ ਵੀ ਚੱਲ ਦੋ ਚਾਰ ਮਿੰਟ ਆਪਾਂ ਹਾਜ਼ਰੀ ਲਵਾ ਦਈਏ, ਮਿੰਟ ਆਪਾਂ ਨੂੰ ਪੰਜ ਹੋ ਗਏ। ਅਤੇ ਠੀਕ ਹੈ ਜੀ, ਧੰਨਵਾਦ।